ਬਾਦਸ਼ਾਹ ਨੇ ਸਵਾਲ ਕੀਤਾ, ਪੀਰ ਜੀ ਕਿੱਥੋਂ ਆਏ ਹੋ? ਮਹਾਰਾਜ ਕਹਿੰਦੇ, ਪੰਜਾਬ ਦੇ ਵਿਚਲੇ ਹਿੱਸੇ ਵਿੱਚੋਂ ਆਏ। ਕੀ ਕਰਨ ਆਏ ਜੇ? ਮਹਾਰਾਜ ਕਹਿੰਦੇ, ਅਸੀਂ ਆਪੋਂ ਨਹੀਂ ਆਏ, ਸਾਨੂੰ ਖੁਦਾ ਨੇ ਭੇਜਿਆ, ਅਸੀਂ ਖੁਦਾ ਦੀ ਬੋਲ ਤੇ ਖੁਦਾ ਦੇ ਕੰਮ ਕਰਨ ਵਾਸਤੇ ਇੱਥੇ ਆਏ। ਜਿਹੜਾ ਖੁਦਾ ਦੀਆਂ ਗੱਲਾਂ ਕਰਦੇ, ਖੁਦਾ ਬਾਰੇ ਜਾਣਦੇ ਕੁਝ? ਮਹਾਰਾਜ ਕਹਿੰਦੇ, ਜਾਣਦੇ। ਬਾਦਸ਼ਾਹ ਕਹਿੰਦਾ, ਜੇ ਮੈਂ ਖੁਦਾ ਬਾਰੇ ਤੁਹਾਡੇ ਕੋਲੋਂ ਕੁਝ ਪੁੱਛਾਂ, ਦੱਸ ਸਕੋਗੇ? ਮਹਾਰਾਜ ਕਹਿੰਦੇ, ਜ਼ਰੂਰ ਦੱਸਾਂਗੇ। ਇਹ ਕਹਿੰਦਾ, ਮੈਂ ਸਵਾਲ ਕਰਨਾ ਇੱਕ ਤੁਹਾਡੇ ਉੱਤੇ, ਜੇ ਤੁਸਾਂ ਮੇਰੇ ਸਵਾਲ ਦਾ ਉੱਤਰ ਦੇ ਦਿੱਤਾ ਤੇ ਬਚ ਜਾਓਗੇ, ਜੇ ਮੇਰੇ ਸਵਾਲ ਦਾ ਉੱਤਰ ਨਾ ਦੇ ਸਕੇ, ਜਿਹੜੀ ਸਜ਼ਾ ਤੋਂ ਬਚ ਕੇ ਆਏ, ਮੈਂ ਆਪਣੀ ਹਾਜ਼ਰੀ ਵਿੱਚ ਦਵਾਂਗਾ। ਮਹਾਰਾਜ ਕਹਿੰਦੇ, ਠੀਕ ਹੈ, ਆਓ ਤੱਕੀਏ। ਬਗਦਾਦ ਸ਼ਹਿਰ ਦਾ ਬਾਦਸ਼ਾਹ ਬਹਿਲੋਲ ਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਉੱਤੇ ਇੱਕ ਵੱਡਾ ਸਵਾਲ ਕਰਦਾ ਹੈ। ਕੀ ਕਰਦਾ ਸਵਾਲ, ਉਹਦਾ ਜ਼ਿਕਰ ਮੇਰੇ ਸਾਥੀ ਇਉਂ ਨੇ ਕਰਨ ਲੱਗੇ ਆ।
ਦਸਤਗੀਰ ਨੇ ਫੇਰ ਗੁਰਾਂ ਨੂੰ ਆਪਣੇ ਕੋਲ ਬੁਲਾਇਆ, ਗੁਰੂ ਨਾਨਕ ਨੂੰ ਵਾਂਗ ਕੈਦੀਆਂ ਵਿੱਚ ਦਰਬਾਰ ਪਹੁੰਚਾਇਆ।
ਓ ਮੇਰੀ ਗੱਲ ਦਾ ਉੱਤਰ ਦੇ ਕੇ ਆਪਣੀ ਜਾਨ ਬਚਾਓ, ਉਸ ਖੁਦਾ ਤੋਂ ਪਹਿਲਾਂ ਕੀ ਸੀ, ਫੌਰਨ ਸੱਚ ਬਤਾਓ।
ਦਸਤਗੀਰ ਨੇ ਫੇਰ ਗੁਰਾਂ ਨੂੰ ਆਪਣੇ ਕੋਲ ਬੁਲਾਇਆ, ਗੁਰੂ ਨਾਨਕ ਨੂੰ ਵਾਂਗ ਕੈਦੀਆਂ ਵਿੱਚ ਦਰਬਾਰ ਪਹੁੰਚਾਇਆ।
ਓ ਮੇਰੀ ਗੱਲ ਦਾ ਉੱਤਰ ਦੇ ਕੇ ਆਪਣੀ ਜਾਨ ਬਚਾਓ, ਉਸ ਖੁਦਾ ਤੋਂ ਪਹਿਲਾਂ ਕੀ ਸੀ, ਫੌਰਨ ਸੱਚ ਬਤਾਵੋ।
ਓ ਦਸਤਗੀਰ ਪੀਰਾਂ ਦਾ ਆਗੂ, ਬੋਲੇ ਬੋਲ ਅਵੱਲੇ। ਦਸਤਗੀਰ ਪੀਰਾਂ ਦਾ ਆਗੂ, ਬੋਲੇ ਬੋਲ ਅਵੱਲੇ। ਕਿੱਥੋਂ ਆਏ ਚੱਲ ਪੀਰ ਜੀ, ਕੀ ਕੁਝ ਤੁਹਾਡੇ ਪੱਲੇ?
ਓ ਹੁੰਦੀ ਰਮਜ਼ ਪੀਰਾਂ ਦੀ ਪੀਰਾ, ਐਸੀ ਰਮਜ਼ ਸਮਝਾਵੋ, ਉਸ ਖੁਦਾ ਤੋਂ ਪਹਿਲਾਂ ਕੀ ਸੀ, ਫੌਰਨ ਸੱਚ ਬਤਾਵੋ।
ਓ ਜਿਹੜੀ ਗੱਲ ਨੇ ਫੰਦਾ ਬਣਨਾ ਬਈ, ਜਿਹੜੀ ਗੱਲ ਨੇ ਫੰਦਾ ਬਣਨਾ, ਉਹ ਗੱਲ ਕਦੇ ਨਾ ਕਰੀਏ। ਉਲਟ ਸ਼ਰ੍ਹਾ ਦੇ ਚੱਲ ਕੇ ਪੀਰਾ, ਦੋਜ਼ਖ ਵਿੱਚ ਨਾ ਮਰੀਏ।
ਓ ਕਿੱਥੇ ਸੂਰਜ ਚੰਨ ਤੇ ਤਾਰੇ, ਐਸਾ ਪਤਾ ਬਤਾਵੋ, ਉਸ ਖੁਦਾ ਤੋਂ ਪਹਿਲਾਂ ਕੀ ਸੀ, ਫੌਰਨ ਸੱਚ ਬਤਾਵੋ।
ਓ ਦਸਤਗੀਰ ਸੀ ਬੋਲੀ ਜਾਂਦਾ ਬਈ, ਦਸਤਗੀਰ ਸੀ ਬੋਲੀ ਜਾਂਦਾ, ਸਤਿਗੁਰ ਮੇਰੇ ਸੁਣਦੇ, ਇੱਕ ਇੱਕ ਬੋਲ ਨੂੰ ਹੰਸ ਵਾਂਗਰਾਂ ਸਤਿਗੁਰ ਮੇਰੇ ਪੁਣਦੇ।
ਓ ਉੱਚੀ ਸੁਰ ਵਿੱਚ ਉੱਤਰ ਦੇਵੋ, ਐਵੇਂ ਨਾ ਸ਼ਰਮਾਵੋ।
ਸੁਰ ਵਿੱਚ ਉੱਤਰ ਦੇਵੋ, ਐਵੇਂ ਨਾ ਸ਼ਰਮਾਵੋ। ਉਸ ਖੁਦਾ ਤੋਂ ਪਹਿਲਾਂ ਕੀ ਸੀ, ਫੌਰਨ ਸੱਚ ਬਤਾਵੋ।
ਖੜ ਕੇ ਵੇਖਣ ਲੋਕੀ ਸਾਰੇ, ਇਹ ਕੀ ਗੁੱਝੀਆਂ ਬਾਤਾਂ, ਨਾਲ ਪਿਆਰ ਦੇ ਬਣੀਆਂ ਹੋਈਆਂ ਚੀਜ਼ਾਂ ਬਣਨ ਸੁਗਾਤਾਂ।
ਓ ਕੀ ਖਾਂਦੇ ਸਨ ਲੋਕ ਵਿਚਾਰੇ, ਕੀ ਸੀ ਉਹਦਾ ਸੁਭਾਅ? ਉਸ ਖੁਦਾ ਤੋਂ ਪਹਿਲਾਂ ਕੀ ਸੀ, ਫੌਰਨ ਸੱਚ ਬਤਾਵੋ।
ਓ ਅੰਤਰਜਾਮੀ ਸਤਿਗੁਰ ਮੇਰੇ, ਅੰਤਰਜਾਮੀ ਸਤਿਗੁਰ ਮੇਰੇ, ਦਿਲ ਦੇ ਭੇਦ ਬਤਾਉਂਦੇ, ਬਲੋਵਾਲੀਆ ਤਰ ਜਾਂਦੇ ਓ ਜੋ ਉਸ ਦੇ ਗੁਣ ਗਾਉਂਦੇ।
ਓ ਰਾਣੇ ਅਤੇ ਜੌਹਲ ਦੇ ਤਾਈਂ ਆਪਣੇ ਚਰਨੀਂ ਲਾਵੋ, ਉਸ ਖੁਦਾ ਤੋਂ ਪਹਿਲਾਂ ਕੀ ਸੀ, ਫੌਰਨ ਸੱਚ ਬਤਾਵੋ।
ਬਹਿਲੋਲ ਸ਼ਾਹ ਬਾਦਸ਼ਾਹ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਉੱਤੇ ਇੱਕ ਬਹੁਤ ਵੱਡਾ ਸਵਾਲ ਕੀਤਾ। ਕਹਿੰਦੇ, ਐ ਪੀਰ ਜੀ, ਖੁਦਾ ਦੀਆਂ ਬਾਤਾਂ ਪਾਉਂਦੇ ਹੋ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਖੁਦਾ ਤੋਂ ਪਹਿਲਾਂ ਕੀ ਸੀ ਇਸ ਦੁਨੀਆ ਦੇ ਉੱਤੇ? ਮਹਾਰਾਜ ਕਹਿੰਦੇ, ਬਾਦਸ਼ਾਹ, ਹਰ ਸਵਾਲ ਦਾ ਉੱਤਰ ਦੇਵਾਂਗੇ, ਪਰ ਲੇਕਿਨ ਲਹਿਜਾ ਸਾਡਾ ਆਪਣਾ ਹੋਵੇਗਾ, ਅੰਦਾਜ਼ ਸਾਡਾ ਆਪਣਾ ਹੋਵੇਗਾ। ਬਾਦਸ਼ਾਹ ਨੇ ਸੋਚਿਆ ਵੀ ਅੰਦਾਜ਼ ਦੇ ਨਾਲ ਮੈਨੂੰ ਕੀ ਫਰਕ ਪੈਂਦਾ, ਮੈਨੂੰ ਤੇ ਆਪਣੇ ਸਵਾਲ ਦਾ ਉੱਤਰ ਚਾਹੀਦਾ, ਲਹਿਜਾ ਕੋਈ ਵੀ ਹੋਵੇ। ਉਹਨੇ ਆਖਿਆ, ਪੀਰ ਜੀ, ਇਹ ਸ਼ਰਤ ਤੁਹਾਡੀ ਸਾਨੂੰ ਮਨਜ਼ੂਰ ਹੈ, ਲਹਿਜਾ ਤੁਹਾਡਾ ਆਪਣਾ, ਸਵਾਲ ਮੇਰਾ ਤੇ ਉੱਤਰ ਤੁਸੀਂ ਦਿਓ। ਮਹਾਰਾਜ ਕਹਿੰਦੇ, ਠੀਕ ਹੈ। ਤੁਹਾਡੀ ਯਾਦ ਵਾਸਤੇ ਬੇਨਤੀ ਕਰਾਂ, ਇਹ ਜਿਹੜਾ ਬਹਿਲੋਲ ਸ਼ਾਹ ਬਾਦਸ਼ਾਹ ਨਾ, ਕੱਲਾ ਬਾਦਸ਼ਾਹ ਨਹੀਂਗਾ, ਇਹਦੇ ਕੋਲ ਦੋ ਸਰਕਾਰ ਨੇ, ਦੋ ਅਹੁਦੇ ਨੇ। ਮੀਰੀ ਵੀ ਕੋਲ ਆ ਤੇ ਪੀਰੀ ਵੀ ਕੋਲ ਆ। ਇਹਨੂੰ ਲੋਕ ਦਸਤਗੀਰ ਪੀਰ ਦੇ ਨਾਮ ਦੇ ਨਾਲ ਵੀ ਜਾਣਦੇ ਨੇ। ਧਾਰਮਿਕ ਆਗੂ ਦੇ ਤੌਰ ਤੇ ਵੀ ਇਹਦਾ ਸਰਕਾਰ ਆ, ਰਾਜਨੀਤਿਕ ਰਾਜੇ ਦੇ ਤੌਰ ਤੇ ਵੀ ਇਹਦਾ ਸਰਕਾਰ ਆ। ਦੋ ਵੱਡੇ ਅਹੁਦੇ ਜਿਹੜੇ ਨੇ ਇਸ ਬਾਦਸ਼ਾਹ ਕੋਲ, ਇਸ ਪੀਰ ਦੇ ਕੋਲ ਨੇ। ਪਰ ਇਹ ਵੀ ਬੇਨਤੀ ਕਰਦਾ ਜਾਵਾਂ, ਜੋ ਸਿਧਾਂਤ ਮੀਰੀ ਤੇ ਪੀਰੀ ਦਾ ਗੁਰੂ ਨਾਨਕ ਦੇ ਘਰ ਨੇ ਦੁਨੀਆ ਵਿੱਚ ਲਾਗੂ ਕੀਤਾ, ਉਹ ਬਾਦਸ਼ਾਹ ਬਹਿਲੋਲ ਸ਼ਾਹ ਨਹੀਂ ਕਰ ਸਕਿਆ। ਅਹੁਦੇ ਰੱਬ ਦੇ ਦਿੰਦਾ ਹੈ, ਉਹਨਾਂ ਨੂੰ ਵੀ ਦੇ ਦਿੰਦਾ ਜਿਨ੍ਹਾਂ ਨੇ ਕਿਤੇ ਅਹੁਦਾ ਸੁਪਨੇ ਵਿੱਚ ਵੀ ਨਹੀਂ ਵੇਖਿਆ ਹੁੰਦਾ, ਉਹਨਾਂ ਨੂੰ ਵੀ ਅਹੁਦੇਦਾਰ ਬਣਾ ਦਿੰਦਾ ਹੈ। ਜਿਨ੍ਹਾਂ ਸਾਰੀ ਉਮਰ ਕਦੇ ਮਾਇਆ ਨਹੀਂ ਵੇਖੀ ਹੁੰਦੀ, ਉਹਨਾਂ ਨੂੰ ਵੀ ਮਾਇਆਧਾਰੀ ਬਣਾ ਦਿੰਦਾ ਹੈ।
ਰਾਜ ਭਾਗ ਦੇ ਮਾਲਕ ਪਰਮਾਤਮਾ ਬਣਾ ਦਿੰਦਾ ਹੈ। ਗਲੀਆਂ 'ਚ ਰੁਲਦਿਆਂ ਨੂੰ ਵੱਡੇ ਵੱਡੇ ਸਰਕਾਰ ਦੇ ਦਿੰਦਾ ਪਰਮਾਤਮਾ, ਲੇਕਿਨ ਸਾਂਭਣਾ ਕਿਸੇ ਕਿਸੇ ਨੂੰ ਆਉਂਦਾ ਹੈ, ਪਾਲਣਾ ਕਿਸੇ ਕਿਸੇ ਨੂੰ ਆਉਂਦਾ ਹੈ। ਜਿਹੜੇ ਲੋਕ ਅਹੁਦੇਦਾਰੀ ਦੀ ਅਹਿਮੀਅਤ ਨੂੰ ਜਾਣ ਕੇ ਅਹੁਦੇਦਾਰੀ ਪਾਲ ਲੈਂਦੇ ਨੇ, ਉਹ ਅਹੁਦੇ ਤੋਂ ਲੱਥ ਵੀ ਜਾਣ ਤਾਂ ਵੀ ਉਹਨਾਂ ਦਾ ਸਰਕਾਰ ਨਹੀਂ ਜੇ ਡਿੱਗਦਾ। ਮਾਇਆ ਧਾਰੀ ਹੋ ਕੇ ਜਿਹੜੇ ਬੰਦਿਆਂ ਨੂੰ ਪਤਾ ਵੀ ਮਾਇਆ ਖਰਚਣੀ ਕਿੱਥੇ ਹੈ, ਜੇ ਰੱਬ ਨੇ ਦਿੱਤੀ ਹੈ ਤੇ ਖਰਚਣੀ ਕਿੱਥੇ ਹੈ, ਜਿਹੜੇ ਇਸ ਗੱਲ ਨੂੰ ਆਪਣੇ ਹਿਰਦੇ ਅੰਦਰ ਵਸਾ ਲੈਂਦੇ ਆ, ਮਾਇਆ ਡੰਗ ਨਹੀਂ ਮਾਰਦੀ, ਮਾਇਆ ਸੁੱਖ ਦਿੰਦੀ ਉਹਨਾਂ ਨੂੰ। ਪਰ ਇਹ ਵਰਤਣਾ ਕਿਸੇ ਕਿਸੇ ਨੂੰ ਆਉਂਦਾ ਹੈ। ਜਿਨ੍ਹਾਂ ਨੂੰ ਵਰਤਣਾ ਆ ਗਿਆ, ਆਪਣਾ ਵੀ ਭਲਾ ਹੋ ਗਿਆ ਤੇ ਦੁਨੀਆ ਦਾ ਵੀ ਭਲਾ ਕਰਕੇ ਸੁਰਖਰੂ ਹੋ ਕੇ ਸੰਸਾਰ ਤੋਂ ਗਏ। ਪਰ ਜਿਨ੍ਹਾਂ ਨੂੰ ਇਹ ਗੱਲ ਦੀ ਪਾਲਣਾ ਨਹੀਂ ਆਈ, ਉਹ ਲੋਕ ਆਪ ਵੀ ਡੁੱਬ ਗਏ ਤੇ ਕਈਆਂ ਦੀ ਜ਼ਿੰਦਗੀ ਬਰਬਾਦ ਕਰਕੇ ਬਹਿ ਗਏ। ਬਾਦਸ਼ਾਹ ਬਹਿਲੋਲ ਸ਼ਾਹ ਬਾਦਸ਼ਾਹ ਵੀ ਹੈ, ਧਾਰਮਿਕ ਆਗੂ ਵੀ ਹੈ, ਪਰ ਜੋ ਕੁਝ ਇਹਦੇ ਕੋਲ ਹੋਣਾ ਚਾਹੀਦਾ ਸੀ, ਨਾ ਬਾਦਸ਼ਾਹੀ ਦੀ ਅਹਿਮੀਅਤ ਨੂੰ ਜਾਣ ਸਕਿਆ, ਨਾ ਪੀਰੀ ਦੀ ਅਹਿਮੀਅਤ ਨੂੰ ਜਾਣ ਸਕਿਆ। ਗੁਰੂ ਨਾਨਕ ਉੱਤੇ ਸਵਾਲ ਕਰਦਾ ਹੈ, ਐ ਪੀਰ ਜੀ, ਖੁਦਾ ਦੀਆਂ ਗੱਲਾਂ ਕਰਦੇ ਹੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਖੁਦਾ ਤੋਂ ਪਹਿਲਾਂ ਇਸ ਦੁਨੀਆ ਵਿੱਚ ਕੀ ਸੀ? ਮਹਾਰਾਜ ਕਹਿੰਦੇ, ਬਾਦਸ਼ਾਹ, ਸਵਾਲ ਤੇਰਾ ਸਿਰ ਮੱਥੇ, ਪਰ ਅਸੀਂ ਤੈਨੂੰ ਇੱਕ ਬਚਨ ਕੀਤਾ ਸੀ, ਅੰਦਾਜ਼ ਸਾਡਾ ਆਪਣਾ ਹੋਵੇਗਾ। ਹੁਣ ਇਸ ਤਰ੍ਹਾਂ ਕਰ, ਇੱਕ ਮੋਤੀਆਂ ਦਾ ਥਾਲ ਮੰਗਾ। ਜਦੋਂ ਮੋਤੀਆਂ ਦੇ ਥਾਲ ਦੀ ਗੱਲ ਕੀਤੀ ਤੇ ਬਾਦਸ਼ਾਹ ਦੇ ਮਨ ਵਿੱਚ ਕਿਆਸ ਜਾਗਿਆ ਵੀ ਲਾਲਚੀ ਨੇ, ਅਸਲੀ ਨਹੀਂ ਨਕਲੀ ਆ। ਉੱਚੀ ਥਾਂ ਤੇ ਹੱਥ ਪਾ ਲਿਆ, ਮੋਤੀ ਮੰਗ ਲਏ ਨੇ। ਇਹਨਾਂ ਨੂੰ ਪਤਾ ਹੈ, ਚਲਾਕ ਨੇ ਵੀ ਰਾਜੇ ਦੇ ਕੋਲੋਂ ਮੋਤੀ ਮੰਗਾਂਗੇ, ਰਾਜਾ ਹੁਣ ਨਕਲੀ ਮੋਤੀ ਥੋੜ੍ਹਾ ਦਵੇਗਾ, ਸੁੱਚੇ ਮੋਤੀਆਂ ਦੀ ਥਾਲ ਭਰ ਕੇ ਦਵੇਗਾ। ਨਕਲੀ ਜਾਪਦੇ ਨੇ, ਅਸਲੀ ਨਹੀਂ। ਰੱਬ ਦੀ ਅਜ਼ਮਤ ਨੂੰ ਜਾਣ ਨਾ ਸਕਿਆ। ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਰੱਬ ਦੀ ਰਮਜ਼ ਨੂੰ ਜਾਣਨਾ। ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਰੱਬ ਦੀ ਹੋਂਦ ਨੂੰ ਜਾਣਨਾ। ਜਾਂ ਤਾਂ ਰੱਬ ਜਾਣਦਾ ਹੈ ਆਪਣੀ ਹੋਂਦ ਨੂੰ, ਉਹਨੇ ਕੀ ਕਰਨਾ ਹੈ, ਆਉਣ ਵਾਲੇ ਸਮੇਂ ਵਿੱਚ ਕੀ ਕਰਾਉਣਾ, ਤੇ ਜਾਂ ਉਹਦੀ ਪੂਜਾ ਕਰਨ ਵਾਲਾ ਬੰਦਾ ਜਾਣਦਾ, ਜਿਹਨੂੰ ਸੂਰਮਾ ਵੀ ਆਖਿਆ ਗਿਆ, ਬੰਦਗੀਕਾਰ ਵੀ ਆਖਿਆ ਗਿਆ, ਜਾਂ ਉਹ ਜਾਣਦਾ, ਤੀਸਰਾ ਬੰਦਾ ਰੱਬ ਦੀ ਹੋਂਦ ਨੂੰ ਨਹੀਂ ਜੇ ਜਾਣਦਾ। ਇਹ ਸ਼ਬਦ ਮਹਾਰਾਜ ਨੇ ਬਾਣੀ ਵਿੱਚ ਅੰਕਿਤ ਕੀਤੇ ਆ, ਕਰਤੇ ਕੀ ਮਿੱਤ ਕਰਤਾ ਜਾਣੇ, ਕੈ ਜਾਣੇ ਗੁਣ ਸੂਰਾ। ਬੰਦਗੀ ਕਰਨ ਵਾਲੇ ਨੂੰ ਵੀ ਸੂਰਮਾ ਕਿਹਾ ਬਾਬਾ ਕਬੀਰ ਸਾਹਿਬ ਨੇ। ਜੰਗ ਵਿੱਚ ਲੋਹੇ ਤੇ ਲੋਹਾ ਧਰਮ ਦੀ ਖਾਤਰ, ਅਣਖ ਦੀ ਖਾਤਰ, ਲੋਕਾਂ ਦੀ ਖਾਤਰ ਤੇ ਗੁਰਧਾਮਾਂ ਦੀ ਰਾਖੀ ਕਰਦਿਆਂ ਜਿਹੜਾ ਜੰਗ ਵਿੱਚ ਲੋਹਾ ਲੈਂਦਾ, ਉਹਨੂੰ ਵੀ ਸੂਰਮਾ ਗਿਣਿਆ ਜਾਂਦਾ ਹੈ।
ਰੱਬ ਜਾਣਦਾ ਹੈ ਆਪਣੀ ਹੋਂਦ ਨੂੰ ਜਾਂ ਪੂਜਾ ਕਰਨ ਵਾਲਾ ਜਾਣਦਾ, ਤੀਜਾ ਬੰਦਾ ਨਹੀਂ ਜਾਣਦਾ। ਜੇ ਸਾਰੇ ਆਪਾਂ ਜਾਣਦੇ ਹੋਈਏ, ਫਿਰ ਤੇ ਝਗੜਾ ਹੀ ਕੋਈ ਨਹੀਂ ਰਹਿ ਜਾਂਦਾ। ਜਿਹੜੀ ਹਉਮੈ ਵਿੱਚ, ਜਿਹੜੇ ਲਾਲਚ ਵਿੱਚ, ਜਿਹੜੀ ਬੇਈਮਾਨੀ ਵਿੱਚ ਅਸੀਂ ਗਰਸੇ ਗਏ ਹਾਂ, ਫਿਰ ਇਹ ਮੁੱਕ ਜਾਣੀ ਚਾਹੀਦੀ ਸੀ। ਕਿਉਂਕਿ ਕਿਸੇ ਬੰਦੇ ਨੂੰ ਪੁੱਛ ਕੇ ਵੇਖ ਲਓ, ਕੋਈ ਕਹਿੰਦਾ ਮੈਨੂੰ 20 ਸਾਲ ਹੋ ਗਏ ਨੇ ਗੁਰਦੁਆਰੇ ਆਉਂਦੇ ਨੂੰ। ਲਾਗੇ ਬੈਠਾ ਭਾਊ ਕਹਿੰਦਾ, ਭਾਊ ਤੂੰ ਮੇਰੇ ਤੋਂ ਥੱਲੇ ਆ, ਮੈਨੂੰ ਤੇ 45 ਸਾਲ ਹੋ ਗਏ ਗੁਰਦੁਆਰੇ ਆਉਂਦੇ ਨੂੰ, ਮੈਂ ਕਦੀ ਨਾਗਾ ਨਹੀਂ ਪਾਇਆ। ਜਿਹੜਾ ਤੀਸਰਾ ਬਾਪੂ ਬੈਠਾ, ਉਹ ਕਹਿੰਦਾ ਤੁਸੀਂ ਦੋਵੇਂ ਮੇਰੇ ਤੋਂ ਥੱਲੇ, ਮੇਰੀ 95 ਸਾਲ ਦੀ ਉਮਰ ਹੋ ਗਈ ਹੈ। ਸਾਡੇ ਇੱਕ ਘਰ ਦਾ ਜੀ ਗੁਰਦੁਆਰੇ ਆਉਂਦਾ ਹੀ ਆਉਂਦਾ, ਫਲਾਣੇ ਤਾਂ ਅਸੀਂ ਮੱਸਿਆ ਕਦੀ ਭੰਨੀ ਨਹੀਂ, 95 ਸਾਲ ਦੀ ਉਮਰ ਹੋ ਗਈ ਹੈ। ਤੇ ਜੇ 20 ਸਾਲ ਦੀ ਉਮਰ, 20 ਸਾਲ ਆਉਂਦਿਆਂ ਹੋ ਗਏ ਗੁਰਦੁਆਰੇ, 50 ਸਾਲ ਗੁਰਦੁਆਰੇ ਆਉਂਦਿਆਂ ਹੋ ਗਏ ਨੇ, 60 ਸਾਲ ਗੁਰੂ ਦੇ ਚਰਨਾਂ ਵਿੱਚ ਆਉਂਦਿਆਂ ਹੋ ਗਏ ਆ, 95 ਸਾਲ ਹੋ ਗਏ ਨੇ ਗੁਰੂ ਘਰ ਆਉਂਦਿਆਂ, ਜ਼ਿੰਦਗੀ ਵਿੱਚੋਂ ਹੰਕਾਰ ਨਹੀਂ ਗਿਆ, ਜ਼ਿੰਦਗੀ ਵਿੱਚੋਂ ਈਰਖਾ ਨਹੀਂ ਗਈ, ਲਾਲਚ ਨਹੀਂ ਗਿਆ, ਬੇਈਮਾਨੀ ਨਹੀਂ ਗਈ, ਤੇ ਫਿਰ ਗੁਰੂ ਘਰ ਆਉਣ ਦਾ ਕੀ ਫਾਇਦਾ ਹੋਇਆ? ਫਿਰ 95 ਸਾਲ ਐਵੇਂ ਚਲੇ ਗਏ ਨਾ। ਬਾਬੇ ਨਾਨਕ ਦੀ ਬਾਣੀ ਕਹਿੰਦੀ ਹੈ, ਨਾਨਕ ਲੇਖੈ ਇੱਕ ਗੱਲ, ਕਿਨਕਾ ਇੱਕ ਜਹ ਜੀਅ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੇ। ਉਹ ਤੇਰਾ ਤੇ ਇੱਕ ਪਲ ਹੀ ਪ੍ਰਵਾਨ ਹੋ ਜਾਣਾ ਚਾਹੀਦਾ ਸੀ। ਕੌਡੇ ਰਾਖਸ਼ ਨੇ ਬਾਬੇ ਨਾਨਕ ਦੀ ਰਮਜ ਨੂੰ ਸਮਝ ਲਿਆ, ਬੰਦਿਆਂ ਨੂੰ ਤਲ ਕੇ ਖਾਣ ਵਾਲਾ ਰਾਖਸ਼ ਦੇਵਤਾ ਬਣ ਗਿਆ। ਬਾਬਾ ਨਾਨਕ ਦੁਬਾਰਾ ਨਹੀਂ ਉਹਦੇ ਕੋਲ ਗਿਆ। ਭੂਮੀਆ ਚੋਰ ਰਾਤ ਨੂੰ ਲੋਕਾਂ ਨੂੰ ਲੁੱਟ ਲੈਂਦਾ ਸੀ, ਨਿੱਤ ਦਾ ਕਾਰ ਸੀ ਉਹਦਾ। ਬਾਬੇ ਨਾਨਕ ਦੇ ਦਰਸ਼ਨ ਕੀਤੇ, ਬਾਬੇ ਨਾਨਕ ਨੇ ਬਚਨ ਕੀਤਾ, ਪੱਲੇ ਬੰਨ੍ਹ ਲਿਆ, ਚੋਰੀ ਛੱਡ ਕੇ ਸਾਧ ਬਣ ਗਿਆ। ਸੱਜਣ ਠੱਗ ਇੱਕੋ ਮੁਲਾਕਾਤ ਹੁੰਦੀ ਬਾਬੇ ਨਾਨਕ ਦੇ ਨਾਲ। ਅਸੀਂ ਰੋਜ਼ਾਨਾ ਆਉਂਦੇ ਹਾਂ, ਕਈ ਕਈ ਵਾਰੀ ਤਿੰਨ ਵਾਰੀ ਵੀ ਦਰਸ਼ਨ ਹੋ ਜਾਂਦੇ ਮਹਾਰਾਜ ਦੇ। ਖੱਟਿਆ ਕੀ, ਕਮਾਇਆ ਕੀ? ਕੱਲਾ ਵਿਖਾਵਾ ਰਹਿ ਗਿਆ ਜ਼ਿੰਦਗੀ ਵਿੱਚ, ਕੁਝ ਵੀ ਨਾ ਖੱਟ ਸਕੇ। ਉਮਰ ਸਾਰੀ ਲੰਘ ਗਈ ਗੁਰਦੁਆਰੇ ਆਉਂਦਿਆਂ, ਲੰਗਰ ਲਾਉਂਦਿਆਂ, ਖਾਂਦਿਆਂ ਪੀਂਦਿਆਂ, ਪਰ ਜੋ ਖੱਟਣਾ ਸੀ ਇਸ ਘਰ ਵਿੱਚੋਂ ਨਹੀਂ ਖੱਟ ਸਕੇ। ਹੰਕਾਰ ਓਡੇ ਦਾ ਓਡਾ ਰਿਹਾ, ਈਰਖਾ ਓਡੇ ਦੀ ਓਡੀ ਰਹੀ, ਬੇਈਮਾਨੀ ਨਹੀਂ ਛੱਡੀ, ਨਫ਼ਰਤ ਨਹੀਂ ਛੱਡੀ, ਚੁਗਲੀ ਨਿੰਦਿਆ ਨਹੀਂ ਛੱਡੀ, ਤੇ ਫਿਰ ਕਾਹਦੇ ਗੁਰਦੁਆਰੇ ਆਏ? ਬਾਬੇ ਨਾਨਕ ਦੀ ਰਮਜ ਨੂੰ ਸਮਝ ਨਾ ਸਕਿਆ। ਜਿਨ੍ਹਾਂ ਨੇ ਸਮਝ ਲਿਆ, ਜੋਗੀ ਸਾਹਿਬ ਨੇ ਇੱਕ ਛੰਦ ਲਿਖਿਆ, ਉਹਦੇ ਵਿੱਚ ਇੱਕ ਟੇਕ ਲਿਖੀ ਸੀ। ਉਹ ਕਹਿੰਦੇ, ਰਮਜਾਂ ਜਿਨ੍ਹਾਂ ਸਮਝੀਆਂ, ਪਾਪੀ ਵੀ ਤਰ ਗਏ। ਜਿਨ੍ਹਾਂ ਬਾਬੇ ਨਾਨਕ ਦੀ ਰਮਜ ਨੂੰ ਸਮਝ ਲਿਆ, ਉਹ ਨਾ ਵੀ ਗੁਰਦੁਆਰੇ ਆਉਣ ਤਾਂ ਵੀ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਪ੍ਰਵਾਨ ਚੜ੍ਹ ਜਾਂਦੀ ਆ, ਕਿਉਂਕਿ ਗੁਰਦੁਆਰੇ ਆਉਣ ਦਾ ਕੋਈ ਮਤਲਬ ਹੈ। ਇਹ ਨਹੀਂ ਵੀ ਇੱਥੇ ਆਏ, ਲੰਗਰ ਛਕਿਆ ਤੇ ਘਰ ਨੂੰ ਚਲੇ ਗਏ, ਗੱਲ ਇੱਥੇ ਮੁੱਕ ਨਹੀਂ ਜਾਂਦੀ। ਮਹਾਰਾਜ ਕਹਿੰਦੇ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵੇ ਜਿਕਰ ਸ਼ਬਦ ਨਾ ਕਰੇ ਵਿਚਾਰ। ਬਾਬੇ ਨਾਨਕ ਨੇ ਸ਼ਬਦ ਦੇ ਨਾਲ ਜੋੜਿਆ। ਬਾਬਾ ਨਾਨਕ ਕਹਿੰਦਾ, ਆਹ ਸ਼ਬਦ ਦੀ ਵਿਚਾਰਧਾਰਾ ਦੇ ਨਾਲ ਆਪਣੀ ਜ਼ਿੰਦਗੀ ਨੂੰ ਜੋੜ ਕੇ ਵੇਖ ਵੀ ਤੂੰ ਸਹੀ ਰਸਤੇ ਤੇ ਚੱਲ ਰਿਹਾ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਬਾਦਸ਼ਾਹ ਮੋਤੀਆਂ ਦਾ ਥਾਲ ਮੰਗਾ। ਬਾਦਸ਼ਾਹ ਨੇ ਆਪਣੇ ਦਿਲ ਨੂੰ ਠਹਿਰਾਓ ਦਿੰਦਿਆਂ ਆਖਿਆ, ਮੇਰੇ ਘਰ ਮੋਤੀਆਂ ਦਾ ਕਾਲ ਆ। ਨੌਕਰਾਂ ਨੂੰ ਹੁਕਮ ਦਿੱਤਾ ਵੀ ਜਾਓ ਮੋਤੀਆਂ ਦਾ ਥਾਲ ਭਰ ਕੇ ਲਿਆਓ। ਮੋਤੀਆਂ ਦਾ ਥਾਲ ਭਰ ਕੇ ਬਾਬੇ ਨਾਨਕ ਨੇ ਚਰਨਾਂ ਵਿੱਚ ਲਿਆ ਰੱਖਿਆ। ਆਓ, ਬਾਬੇ ਨਾਨਕ ਨੇ ਉਸ ਥਾਲ ਦਾ ਕੀ ਕੀਤਾ ਹੈ, ਸਾਰਾ ਵੇਰਵਾ ਕਵਿਤਾ ਵਿੱਚ ਮੇਰੇ ਸਾਥੀ ਬਿਨੈ ਕਰਨ ਲੱਗੇ ਆ। ਕਲੀ ਛੰਦ ਅੰਦਰ ਇਉਂ ਬੇਨਤੀ ਕੀਤੀ ਜਾ ਰਹੀ ਹੈ।
ਪਹਿਲਾ ਕੀਤਾ ਸੀ ਸਵਾਲ ਡਾਢਾ ਪੀਰ ਨੇ, ਪਹਿਲਾ ਕੀਤਾ ਸੀ ਸਵਾਲ ਡਾਢਾ ਪੀਰ ਨੇ।
ਓ ਐਸਾ ਪਰਚਾ ਗੁਰਾਂ ਦੇ ਤਾਈਂ ਪਾਇਆ, ਐਸਾ ਪਰਚਾ ਗੁਰਾਂ ਦੇ ਤਾਈਂ ਪਾਇਆ।
ਓ ਹੱਲ ਲੱਭਣ ਲਈ ਪੀਰ ਦੇ ਸਵਾਲ ਦਾ, ਹੱਲ ਲੱਭਣ ਲਈ ਪੀਰ ਦੇ ਸਵਾਲ ਦਾ।
ਓ ਥਾਲ ਮੋਤੀਆਂ ਦਾ ਗੁਰਾਂ ਨੇ ਮੰਗਾਇਆ, ਥਾਲ ਮੋਤੀਆਂ ਦਾ ਗੁਰਾਂ ਨੇ ਮੰਗਾਇਆ।
ਓ ਰਾਜਾ ਸੋਚਦਾ ਸੀ ਲਾਲਚੀ ਏ ਪੀਰ ਨੇ, ਰਾਜਾ ਸੋਚਦਾ ਸੀ ਲਾਲਚੀ ਏ ਪੀਰ ਨੇ।
ਓ ਹੱਥ ਤਾਂਹੀਓਂ ਇਹਨਾਂ ਉੱਚੀ ਥਾਂ ਤੇ ਪਾਇਆ, ਹੱਥ ਤਾਂਹੀਓਂ ਇਹਨਾਂ ਉੱਚੀ ਥਾਂ ਤੇ ਪਾਇਆ।
ਓ ਸਾਡੇ ਭਰੇ ਨੇ ਖਜ਼ਾਨੇ ਇਹਨਾਂ ਲਾਲਾਂ ਨਾਲ, ਸਾਡੇ ਭਰੇ ਨੇ ਖਜ਼ਾਨੇ ਇਹਨਾਂ ਲਾਲਾਂ ਨਾਲ, ਲਾਲਾਂ ਨਾਲ, ਸਾਡੇ ਭਰੇ ਨੇ ਖਜ਼ਾਨੇ ਇਹਨਾਂ ਲਾਲਾਂ ਨਾਲ।
ਓ ਮਨ ਆਪਣੇ ਨੂੰ ਰਾਜੇ ਸਮਝਾਇਆ, ਮਨ ਆਪਣੇ ਨੂੰ ਰਾਜੇ ਸਮਝਾਇਆ।
ਓ ਭਰ ਮੋਤੀਆਂ ਦਾ ਥਾਲ ਦੇਵੋ ਪੀਰ ਨੂੰ, ਭਰ ਮੋਤੀਆਂ ਦਾ ਥਾਲ ਦੇਵੋ ਪੀਰ ਨੂੰ।
ਓ ਰਾਜੇ ਨੌਕਰਾਂ ਨੂੰ ਇੰਜ ਫਰਮਾਇਆ, ਰਾਜੇ ਨੌਕਰਾਂ ਨੂੰ ਇੰਜ ਫਰਮਾਇਆ।
ਓ ਕੀਤੀ ਹੁਕਮ ਦੀ ਤਾਮੀਲ ਫੇਰ ਨੌਕਰਾਂ, ਕੀਤੀ ਹੁਕਮ ਦੀ ਤਾਮੀਲ ਫੇਰ ਨੌਕਰਾਂ।
ਓ ਝੱਟ ਮੋਤੀਆਂ ਦਾ ਥਾਲ ਭਰ ਆਇਆ, ਝੱਟ ਮੋਤੀਆਂ ਦਾ ਥਾਲ ਭਰ ਆਇਆ।
ਓ ਰਾਜਾ ਕਹਿੰਦਾ ਐਵੇਂ ਭਰਮ ਚ ਪਾਉਂਦੇ ਕਿਉਂ? ਰਾਜਾ ਕਹਿੰਦਾ ਐਵੇਂ ਭਰਮਾਂ ਚ ਪਾਉਂਦੇ ਕਿਉਂ? ਰਾਜਾ ਕਹਿੰਦਾ, ਐਵੇਂ ਭਰਮਾਂ ਚ ਪਾਉਂਦੇ ਕਿਉਂ?
ਓ ਮੇਰੇ ਸਵਾਲ ਦਾ ਉੱਤਰ ਨਹੀਂ ਜੇ ਆਇਆ, ਮੇਰੇ ਸਵਾਲ ਦਾ ਉੱਤਰ ਨਹੀਂ ਜੇ ਆਇਆ।
ਓ ਗੁਰੂ ਆਖਦੇ ਦਿਆਂਗੇ ਹੱਲ ਕੱਢ ਕੇ, ਗੁਰੂ ਆਖਦੇ ਦਿਆਂਗੇ ਹੱਲ ਕੱਢ ਕੇ, ਗੁਰੂ ਆਖਦੇ ਦਿਆਂਗੇ ਹੱਲ ਕੱਢ ਕੇ।
ਓਏ ਅਸਾਂ ਐਵੇਂ ਤੇਰਾ ਸਮਾਂ ਨਹੀਂ ਗਵਾਇਆ, ਅਸਾਂ ਐਵੇਂ ਤੇਰਾ ਸਮਾਂ ਨਹੀਂ ਗਵਾਇਆ।
ਉਹ ਜਿਹੜੇ ਖੁਦਾ ਨੂੰ ਖੁਦਾ ਨੀ ਕਦੇ ਮੰਨਦੇ, ਜਿਹੜੇ ਖੁਦਾ ਨੂੰ ਖੁਦਾ ਨੀ ਕਦੇ ਮੰਨਦੇ।
ਓਏ ਉਹਨੇ ਕਰਤੇ ਦਾ ਭੇਦ ਨਹੀਂ ਪਾਇਆ, ਉਹਨੇ ਕਰਤੇ ਦਾ ਭੇਦ ਨਹੀਂ ਪਾਇਆ।
ਓ ਜਿਹੜਾ ਪੀਰ ਹੋ ਪੀਰੀ ਨੂੰ ਕਦੇ ਜਾਣੇ ਨਾ, ਜਿਹੜਾ ਪੀਰ ਹੋ ਪੀਰੀ ਨੂੰ ਕਦੇ ਜਾਣੇ ਨਾ, ਜਾਣੇ ਨਾ, ਜਿਹੜਾ ਪੀਰ ਹੋ ਪੀਰੀ ਨੂੰ ਕਦੇ ਜਾਣੇ ਨਾ।
ਓਏ ਉਹਨੇ ਭਰਮਾਂ 'ਚ ਜਨਮ ਗਵਾਇਆ, ਉਹਨੇ ਭਰਮਾਂ 'ਚ ਜਨਮ ਗਵਾਇਆ।
ਉਹ ਕਿਵੇਂ ਕੱਢੇ ਹੱਲ ਰਾਜੇ ਦੇ ਸਵਾਲ ਦਾ ਗੁਰੂ ਨਾਨਕ, ਕਿਵੇਂ ਕੱਢੇ ਹੱਲ ਰਾਜੇ ਦੇ ਸਵਾਲ ਦਾ, ਕਿਵੇਂ ਕੱਢੇ ਹੱਲ ਰਾਜੇ ਦੇ ਸਵਾਲ ਦਾ।
ਓ ਬੱਲੋ ਵਾਲੀਏ ਨੇ ਲਿਖ ਕੇ ਤੇ ਗਾਇਆ, ਬੱਲੋ ਵਾਲੀਏ ਨੇ ਲਿਖ ਕੇ ਤੇ ਗਾਇਆ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸੁੱਚੇ ਮੋਤੀਆਂ ਦਾ ਥਾਲ ਭਰ ਕੇ ਨੌਕਰਾਂ ਨੇ ਲਿਆ ਰੱਖਿਆ। ਮਹਾਰਾਜ ਕਹਿੰਦੇ, ਭਾਈ, ਇਹ ਮੋਤੀ, ਇਹ ਥਾਲ ਸਾਨੂੰ ਨਹੀਂ ਚਾਹੀਦਾ, ਥਾਲ ਚੁੱਕੋ ਤੇ ਆਪਣੇ ਬਾਦਸ਼ਾਹ ਦੇ ਅੱਗੇ ਜਾ ਕੇ ਰੱਖੋ। ਨੌਕਰਾਂ ਨੇ ਥਾਲ ਚੁੱਕ ਲਿਆ ਤੇ ਬਾਦਸ਼ਾਹ ਬਹਿਲੋਲ ਸ਼ਾਹ ਦੇ ਅੱਗੇ ਜਾ ਰੱਖਿਆ। ਬਾਦਸ਼ਾਹ ਕਹਿੰਦਾ, ਪੀਰ ਜੀ, ਮੰਗਾਇਆ ਤੁਸਾਂ ਸੀ, ਰੱਖ ਮੇਰੇ ਅੱਗੇ ਦਿੱਤਾ, ਇਹਦਾ ਕੀ ਕਾਰਨ ਹੈ? ਮਹਾਰਾਜ ਕਹਿੰਦੇ, ਬਾਦਸ਼ਾਹ ਦੀ ਗਿਣਤੀ ਕਰ, ਤੇਰੇ ਸਵਾਲ ਦਾ ਉੱਤਰ ਦੇਈਏ। ਬਾਦਸ਼ਾਹ ਕਹਿੰਦਾ, ਮਹਾਰਾਜ, ਮੇਰੇ ਹਜ਼ਾਰਾਂ ਨੌਕਰ ਨੇ ਖਿਦਮਤਦਾਰੀ ਕਰਨ ਵਾਸਤੇ, ਮੈਂ ਇਹਨਾਂ ਮੋਤੀਆਂ ਦੀ ਗਿਣਤੀ ਕਿਉਂ ਕਰਾਂ? ਮਹਾਰਾਜ ਕਹਿੰਦੇ, ਸਵਾਲ ਤੂੰ ਕੀਤਾ ਕਿ ਤੇਰੇ ਨੌਕਰਾਂ ਨੇ? ਕਹਿੰਦਾ, ਜੀ ਮੈਂ। ਮਹਾਰਾਜ ਕਹਿੰਦੇ, ਫਿਰ ਤੈਨੂੰ ਗਿਣਤੀ ਕਰਨੀ ਪੈਣੀ, ਇਹਨਾਂ ਮੋਤੀਆਂ ਦੀ ਗਿਣਤੀ ਕਰ, ਤੇਰੇ ਸਵਾਲ ਦਾ ਉੱਤਰ ਦੇਈਏ।
ਬਾਦਸ਼ਾਹ ਨੇ ਨਾ ਚਾਹੁੰਦਿਆਂ ਹੋਇਆਂ ਵੀ ਮੋਤੀਆਂ ਦੀ ਮੁੱਠ ਭਰੀ, ਦੂਜੀਆਂ ਉਂਗਲਾਂ ਦੇ ਨਾਲ ਇੱਕ, ਦੋ, ਤਿੰਨ, ਚਾਰ ਕਰਕੇ ਗਿਣਤੀ ਸ਼ੁਰੂ ਕੀਤੀ। ਮਹਾਰਾਜ ਕਹਿੰਦੇ, ਬਾਦਸ਼ਾਹ ਰੁਕ ਜਾ, ਅਜੇ ਗਿਣਤੀ ਸਹੀ ਨਹੀਂ ਹੋਈ। ਇਹਨੇ ਦੁਬਾਰਾ ਗਿਣਤੀ ਸ਼ੁਰੂ ਕੀਤੀ, ਇੱਕ, ਦੋ, ਤਿੰਨ। ਅਜੇ ਤਿੰਨ ਤੇ ਗਿਆ ਸੀ, ਮਹਾਰਾਜ ਇਸ਼ਾਰੇ ਨਾਲ ਰੋਕ ਕੇ ਕਹਿੰਦੇ, ਬਾਦਸ਼ਾਹ, ਅਜੇ ਵੀ ਗਿਣਤੀ ਸਹੀ ਨਹੀਂ। ਹੁਣ ਬਾਦਸ਼ਾਹ ਸੀ ਗੁੱਸੇ ਵਿੱਚ ਆ ਗਿਆ। ਤਗੜੇ ਲੋਕ ਕੰਨਾਂ ਦੇ ਵੀ ਕੱਚੇ ਹੁੰਦੇ ਆ ਤੇ ਗੁੱਸੇ ਵਿੱਚ ਛੇਤੀ ਆ ਜਾਂਦੇ ਆ। ਸਹਿਣਸ਼ੀਲਤਾ ਤਗੜੇ ਬੰਦੇ ਵਿੱਚ, ਅਮੀਰ ਬੰਦੇ ਵਿੱਚ ਬਹੁਤ ਘੱਟ ਹੁੰਦੀ ਹੈ। ਕਦੇ ਪਰਖ ਕੇ ਵੇਖ ਲਿਓ, ਗਰੀਬ ਬੰਦੇ ਨੂੰ, ਮਾਤੜ ਬੰਦੇ ਨੂੰ ਤੁਸੀਂ 20 ਗਾਲਾਂ ਵੀ ਕੱਢ ਲਿਓ, ਉਹਦੇ ਵਿੱਚ ਜਰਨ ਸ਼ਕਤੀ, ਉਹ ਜਰ ਲੇਗਾ। ਤਗੜੇ ਬੰਦੇ ਨੂੰ ਕਦੇ ਓਏ ਕਹਿ ਕੇ ਵੇਖ ਲਿਓ, ਲੱਤਾਂ ਭੰਨਣ ਤੱਕ, ਕਤਲ ਕਰਨ ਤੱਕ ਤੁਰ ਜਾਏਗਾ। ਬਾਦਸ਼ਾਹ ਸੀ ਸੱਤ ਤੂੜੀਆਂ ਮੱਥੇ ਤੇ ਪਾ ਕੇ ਕਹਿੰਦਾ ਹੈ, ਪੀਰ ਜੀ, ਕਮਲੇ ਸਮਝਦੇ ਮੈਨੂੰ? ਅਜੇ ਮੈਂ ਤਿੰਨ ਹੀ ਆਖਿਆ, ਇੱਥੇ ਕਿਵੇਂ ਮੈਂ ਗਲਤ ਹਾਂ? ਮਹਾਰਾਜ ਕਹਿੰਦੇ, ਅਜੇ ਗਿਣਤੀ ਸਹੀ ਨਹੀਂ ਹੋਈ। ਕਹਿੰਦਾ, ਫਿਰ ਇਸ ਤਰ੍ਹਾਂ ਕਰਿਓ, ਜਿੱਥੇ ਮੈਂ ਹੁਣ ਗਲਤ ਹੋਇਆ, ਉੱਥੇ ਮੇਰਾ ਗੁੱਟ ਫੜ ਲਿਓ। ਮਹਾਰਾਜ ਕਹਿੰਦੇ, ਠੀਕ ਹੈ। ਇਹ ਕਹਿੰਦਾ ਇੱਕ, ਬਾਬੇ ਨਾਨਕ ਨੇ ਉੱਥੇ ਇਹਦੀ ਬਾਂਹ ਫੜ ਲਈ। ਹੈਰਾਨ ਹੋ ਕੇ ਕਹਿੰਦਾ, ਪੀਰਾ, ਅਜੇ ਤਾਂ ਮੈਂ ਇੱਕ ਆਖਿਆ, ਇੱਥੇ ਮੈਂ ਕਿਵੇਂ ਗਲਤ ਹਾਂ? ਮਹਾਰਾਜ ਕਹਿੰਦੇ, ਰਾਜਨਾ, ਇੱਕ ਤੋਂ ਪਹਿਲਾਂ ਗਿਣਤੀ ਸ਼ੁਰੂ ਕਰ, ਤੇਰੇ ਸਵਾਲ ਦਾ ਉੱਤਰ ਦਈਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਬਹਿਲੋਲ ਸ਼ਾਹ ਬਾਦਸ਼ਾਹ ਦੇ ਪੈਰਾਂ ਥੱਲਿਓਂ ਜ਼ਮੀਨ ਕੱਢ ਕੇ ਰੱਖ ਦਿੱਤੀ। ਡੌਲ ਭੌਰਾ ਹੋ ਕੇ ਬਾਦਸ਼ਾਹ ਕਹਿੰਦਾ, ਮਹਾਰਾਜ, ਇੱਕ ਤੋਂ ਗਿਣਤੀ ਪਹਿਲਾਂ ਦੁਨੀਆ ਦੀ ਹੈ ਕੋਈ ਨਹੀਂ, ਤੁਸੀਂ ਕਹਿੰਦੇ ਇੱਕ ਤੋਂ ਪਹਿਲਾਂ ਗਿਣਤੀ ਸ਼ੁਰੂ ਕਰ। ਮਹਾਰਾਜ ਕਹਿੰਦੇ, ਵਾਹ ਓ ਪੀਰਾ, ਬਾਦਸ਼ਾਹ ਵੀ ਅਖਵਾਉਣਾ, ਪੀਰ ਵੀ ਲੋਕ ਤੈਨੂੰ ਕਹਿੰਦੇ ਨੇ, ਨਾ ਤੈਨੂੰ ਪੀਰੀ ਦੀ ਅਹਿਮੀਅਤ ਦਾ ਪਤਾ, ਨਾ ਤੈਨੂੰ ਬਾਦਸ਼ਾਹੀ ਦੀ ਅਹਿਮੀਅਤ ਦਾ ਪਤਾ। ਮੈਂ ਪਹਿਲਾਂ ਵੀ ਤੁਹਾਡੇ ਨਾਲ ਬੇਨਤੀ ਕਰ ਚੁੱਕਾ ਵੀ ਅਹੁਦੇਦਾਰ ਬਣ ਜਾਣਾ ਇਹ ਕੋਈ ਵੱਡੀ ਬਾਤ ਨਹੀਂ ਹੁੰਦੀ। ਅਹੁਦੇਦਾਰ ਬਣ ਕੇ, ਜ਼ਿੰਮੇਵਾਰ ਬਣ ਕੇ ਜ਼ਿੰਮੇਵਾਰੀ ਨੂੰ ਨਿਭਾਉਣਾ, ਇਹ ਵੱਡੀ ਬਾਤ ਹੁੰਦੀ ਹੈ। ਅਹੁਦੇਦਾਰ ਤੇ ਬੰਦਾ ਕਿਸੇ ਵੀ ਢੰਗ ਤਰੀਕੇ ਨਾਲ ਬਣ ਜਾਂਦਾ ਹੈ, ਕੋਈ ਲਾਲਚ ਦੇ ਕੇ ਬਣ ਜਾਂਦਾ ਹੈ, ਕੋਈ ਡਾਂਗ ਦੇ ਜ਼ੋਰ ਨਾਲ ਬਣ ਜਾਂਦਾ ਹੈ, ਕੋਈ ਆਪਣੀ ਸਰਕਾਰ ਦੇ ਨਾਲ ਬਣ ਜਾਂਦਾ ਹੈ। ਪਰ ਲੇਕਿਨ ਅਹੁਦੇਦਾਰ ਬਣ ਕੇ, ਜ਼ਿੰਮੇਵਾਰ ਬਣ ਕੇ ਜ਼ਿੰਮੇਵਾਰੀ ਨੂੰ ਨਿਭਾਉਣਾ, ਉਹ ਸਰਕਾਰ ਫਿਰ ਸਦੀਵੀ ਬਣ ਜਾਂਦਾ। ਬੰਦਾ ਚਲਿਆ ਵੀ ਜਾਵੇ, ਲੋਕ ਕਹਿੰਦੇ ਫਲਾਣਾ ਬੰਦਾ ਹੁੰਦਾ ਸੀ ਸਾਡੇ ਪਿੰਡ ਦਾ, ਬੜਾ ਚੰਗਾ ਬੰਦਾ ਸੀ, ਉੱਚੀ ਸੋਚ ਦਾ ਮਾਲਕ ਸੀ, ਝੂਠ ਨਹੀਂ ਸੀ ਬੋਲਦਾ, ਜ਼ਿੰਮੇਵਾਰ ਰਿਹਾ, ਉਹਨੇ ਜ਼ਿੰਮੇਵਾਰੀ ਨਿਭਾ ਕੇ ਲੋਕਾਂ ਨੂੰ ਵਿਖਾਈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਦਸ਼ਾਹ ਦੇ ਪੈਰਾਂ ਥੱਲਿਓਂ ਜ਼ਮੀਨ ਕੱਢ ਕੇ ਰੱਖ ਦਿੱਤੀ। ਬਾਦਸ਼ਾਹ, ਮੀਰੀ ਵੀ ਕੋਲ ਆ, ਪੀਰੀ ਵੀ ਕੋਲ ਆ, ਨਹੀਂ ਜਾਣਦਾ ਤੂੰ। ਜਿਹੜਾ ਡਾਕਟਰ ਕਿਸੇ ਦੀ ਨਬਜ਼ ਵੇਖ ਕੇ ਮਰਜ਼ ਨੂੰ ਨਹੀਂ ਜਾਣਦਾ, ਉਹਨੂੰ ਡਾਕਟਰ ਹੋਣ ਦਾ ਕੀ ਮਾਣ? ਜਿਹੜੇ ਜੋਗੀ ਨੂੰ ਸੱਪ ਕੀਲਣਾ ਨਹੀਂ ਆਉਂਦਾ, ਜੋਗ ਸਾਧਨਾ ਉਹਦੇ ਕੋਲ ਨਹੀਂ ਗੀ, ਉਹ ਕੰਨਾਂ ਵਿੱਚ ਭਾਵੇਂ ਸੋਨੇ ਦੀਆਂ ਮੁੰਦਰਾਂ ਪਾਈ ਫਿਰੇ, ਕੀ ਅਸਰ ਅਰਥ ਹੈ?
ਤੂੰ ਕਹਿਣਾ ਹੈ ਇੱਕ ਤੋਂ ਗਿਣਤੀ ਪਹਿਲਾਂ ਕੋਈ ਨਹੀਂ, ਦੁਨੀਆ ਦੀ ਇੱਕ ਤੋਂ ਗਿਣਤੀ ਪਹਿਲਾਂ ਨਹੀਂ ਤੈਨੂੰ ਆਉਂਦੀ, ਦੋ ਅਹੁਦੇ ਆ ਤੇਰੇ ਕੋਲ। ਜੇ ਦੁਨੀਆ ਦੀ ਇੱਕ ਤੋਂ ਪਹਿਲਾਂ ਗਿਣਤੀ ਕੋਈ ਨਹੀਂ ਤੇ ਖੁਦਾ ਤੋਂ ਪਹਿਲਾਂ ਵੀ ਇਸ ਦੁਨੀਆ ਵਿੱਚ ਕੁਝ ਨਹੀਂ ਸੀ ਹੈਗਾ। ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਜਦੋਂ ਇਸ ਲਹਿਜੇ ਵਿੱਚ ਆਣ ਕੇ ਬਾਬੇ ਨਾਨਕ ਨੇ ਇਹਦੇ ਪਹਿਲੇ ਸਵਾਲ ਦਾ ਉੱਤਰ ਦਿੱਤਾ, ਫਿਰ ਇਹਦੇ ਪੈਰ ਹਿੱਲੇ। ਇਹਦਾ ਫਿਰ ਮੱਥਾ ਠਣਕਿਆ ਵੀ ਇਹ ਬੰਦਾ ਕੋਈ ਆਮ ਨਹੀਂਗਾ। ਇਹਦੇ ਲਿਬਾਸ ਵਿੱਚ ਬਹੁਤ ਟੋਲੇ ਮੇਰੇ ਕੋਲ ਆਉਂਦੇ ਰਹੇ ਆ, ਮਾਇਆ ਵੀ ਲੈ ਜਾਂਦੇ ਰਹੇ ਆ, ਰਸਦਾਂ ਵੀ ਲੈ ਜਾਂਦੇ ਰਹੇ ਆ, ਬਸਤਰ ਵੀ ਲੈ ਜਾਂਦੇ ਰਹੇ ਆ, ਪਰ ਮੇਰੇ ਸਵਾਲ ਦਾ ਇਸ ਤਰ੍ਹਾਂ ਕਿਸੇ ਨੇ ਉੱਤਰ ਨਹੀਂ ਦਿੱਤਾ। ਇਹ ਕੋਈ ਆਮ ਬੰਦਾ ਨਹੀਂਗਾ, ਇਹ ਕੋਈ ਬੰਦਗੀ ਵਾਲੀ ਰੂਹ ਹੈ। ਹੁਣ ਆਪਣੇ ਦਿਲ ਨੂੰ ਨਿਯੰਤਰਣ ਕਰ ਲੈਣਾ ਚਾਹੀਦਾ। ਕਹਿੰਦਾ, ਮਹਾਰਾਜ, ਵੇਖਣ ਨੂੰ ਫਕੀਰ ਜਾਪਦੇ ਹੋ, ਪਰ ਅਸਲੀ ਫਕੀਰ ਹੋ, ਬੰਦਗੀ ਵਾਲੀ ਰੂਹ ਹੋ ਤੁਸੀਂ। ਮੈਂ ਇੱਕ ਹੋਰ ਸਵਾਲ ਤੁਹਾਡੇ ਉੱਤੇ ਕਰਨਾ। ਮਹਾਰਾਜ ਕਹਿੰਦੇ, ਜਿੰਨੇ ਮਰਜ਼ੀ ਕਰ, ਤੇਰੇ ਭਰਾਵਾਂ ਨੇ, ਅਸੀਂ ਮੱਕੇ ਗਏ ਹਾਂ, 360 ਸਵਾਲ ਕੀਤੇ, ਮੁੜ ਕੇ ਮਦੀਨੇ ਆਏ, 60 ਸਵਾਲ ਤੇਰੇ ਭਰਾਵਾਂ ਨੇ ਉੱਥੇ ਕੀਤੇ। ਹੁਣ ਤੂੰ ਝੜੀ ਲਾ ਦਿੱਤੀ ਆ, ਸਾਨੂੰ ਕੋਈ ਗਿਲਾ ਨਹੀਂ, ਜਿੰਨੇ ਮਰਜ਼ੀ ਸਵਾਲ ਕਰੀ ਜਾ। ਸਾਨੂੰ ਪ੍ਰਮਾਤਮਾ ਨੇ ਭੇਜਿਆ ਹੀ ਤੁਹਾਡੇ ਸਵਾਲਾਂ ਦੇ ਉੱਤਰ ਦੇਣ ਵਾਸਤੇ ਆ। ਮੈਂ ਤੁਹਾਡੀ ਯਾਦ ਵਾਸਤੇ ਬੇਨਤੀ ਕਰਾਂ, ਜਿੰਨੇ ਸਵਾਲ ਦੁਨੀਆ ਦੇ ਲੋਕਾਂ ਨੇ ਬਾਬੇ ਨਾਨਕ ਉੱਤੇ ਕੀਤੇ ਆ ਨਾ, ਕਿਸੇ ਰਹਿਬਰ, ਔਲੀਏ, ਅਵਤਾਰ, ਪੈਗੰਬਰ ਉੱਤੇ ਨਹੀਂ ਜੇ ਕੀਤੇ। ਤੇ ਬਾਬੇ ਨਾਨਕ ਨੇ ਕਦੀ ਵੀ ਕਿਸੇ ਸਵਾਲ ਦਾ ਗੁੱਸਾ ਨਹੀਂ ਜੇ ਮਨਾਇਆ ਵੀ ਤੂੰ ਕੌਣ ਹੋਵੇਂ, ਮੈਂ ਇੰਨੀਆਂ ਸ਼ਕਤੀਆਂ ਦਾ ਮਾਲਕ, ਦੁਨੀਆ ਮੇਰੀ ਪੂਜਾ ਕਰਦੀ ਹੈ, ਤੂੰ ਕੌਣ ਹੋਵੇਂ ਮੇਰੇ ਉੱਤੇ ਸਵਾਲ ਕਰਨ ਵਾਲਾ? ਕਿਉਂਕਿ ਬਾਬਾ ਨਾਨਕ ਜਾਣਦਾ ਵੀ ਕਿਸੇ ਦੇ ਗੁੱਸੇ ਨੂੰ ਕਿਵੇਂ ਠੰਡਾ ਕਰਨਾ। ਅਸੀਂ ਨਹੀਂ ਜਾਣਦੇ। ਸਾਨੂੰ ਇੱਕ ਗਾਲ ਕੋਈ ਕੱਢਦਾ ਨਾ, ਇੱਕ ਬੋਲ ਮੰਦਾ ਬੋਲਦਾ ਹੈ, ਅਸੀਂ 15 ਬੋਲ ਕੇ ਸਾਹ ਲੈਂਦੇ ਹਾਂ। ਤੇ ਫਿਰ ਅਸੀਂ ਮਾੜੇ ਹੋਏ ਕਿ ਉਹ ਮਾੜਾ ਹੋਇਆ? ਇੱਕ ਮਾੜਾ ਬੋਲ ਬੋਲਣ ਵਾਲਾ ਮਾੜਾ ਹੋਇਆ ਕਿ ਜਾਂ ਜਿਹਨੇ 15 ਬੋਲੇ ਉਹ ਹੋਇਆ? ਬਾਬੇ ਨਾਨਕ ਨੇ ਸਾਨੂੰ ਇਹ ਸਥਾਨ ਦਿੱਤਾ ਹੈ ਵੀ ਅੱਗ ਨੂੰ ਅੱਗ ਦੇ ਨਾਲ ਨਹੀਂ ਬੁਝਾਇਆ ਜਾ ਸਕਦਾ, ਅੱਗ ਨੂੰ ਕਿਵੇਂ ਬੁਝਾਉਣਾ, ਇਹ ਬਾਬੇ ਨਾਨਕ ਦੀ ਤਜਵੀਜ਼ ਆ। ਵੇਖਿਆ ਨਾ, ਰਾਵਣ ਗਿਆਨੀ ਸੀ, ਚਾਰ ਵੇਦਾਂ ਦਾ ਜਾਣੂ ਸੀ, ਕਾਲ ਪਾਵੇ ਨਾਲ ਬੰਨ੍ਹਿਆ ਸੀ, ਬਾਣੀ ਦੇ ਵਿੱਚ ਉਹਨੂੰ ਮੂਰਖ ਗਿਣਿਆ ਗਿਆ। ਇਹਨੂੰ ਇੱਕ ਬੰਦੇ ਨੇ ਸਵਾਲ ਕੀਤਾ, ਕਹਿੰਦੇ, ਗਿਆਨੀ ਜੀ, ਤੁਸੀਂ ਨਾਲੇ ਕਹਿੰਦੇ ਹੋ ਰਾਵਣ ਗਿਆਨੀ ਸੀ ਤੇ ਬਾਣੀ ਨੇ ਉਹਨੂੰ ਮੂਰਖ ਕਿਉਂ ਕਿਹਾ? ਮੈਂ ਕਿਹਾ, ਮੂਰਖ ਤਾਂ ਕਿਹਾ ਵੀ ਰਾਵਣ ਅੱਗ ਨੂੰ ਅੱਗ ਦੇ ਨਾਲ ਬੁਝਾਉਣ ਤੁਰ ਪਿਆ ਸੀ। ਗਿਆਨੀ ਕਾਹਦਾ ਹੋਇਆ ਜੇ ਕਿਸੇ ਦੇ ਗੁੱਸੇ ਨੂੰ ਠੰਡਾ ਨਾ ਕਰ ਸਕਿਆ? ਜਿਹੜੀ ਗਲਤੀ ਲక్ష్ਮਣ ਨੇ ਕੀਤੀ ਸੀ, ਉਹ ਰਾਵਣ ਨੇ ਕਰ ਲਈ। ਤੇ ਫਿਰ ਅੱਗ ਨੂੰ ਅੱਗ ਦੇ ਨਾਲ ਥੋੜ੍ਹਾ ਬੁਝਾਇਆ ਜਾ ਸਕਦਾ, ਅੱਗ ਨੂੰ ਪਾਣੀ ਨਾਲ ਬੁਝਾਇਆ ਜਾਂਦਾ। ਬਾਬੇ ਨਾਨਕ ਨੇ ਕੋਈ ਗੁੱਸਾ ਨਹੀਂ ਕੀਤਾ।
ਇਹ ਕਹਿੰਦਾ, ਮਹਾਰਾਜ, ਇੱਕ ਸਵਾਲ ਮੈਂ ਹੋਰ ਕਰਨਾ। ਮਹਾਰਾਜ ਕਹਿੰਦੇ, ਭਾਵੇਂ 10 ਕਰ। ਕਹਿੰਦਾ, ਤੁਸਾਂ ਇਹ ਤਾਂ ਮੈਨੂੰ ਦੱਸ ਦਿੱਤਾ ਵੀ ਖੁਦਾ ਤੋਂ ਪਹਿਲਾਂ ਦੁਨੀਆ ਵਿੱਚ ਕੁਝ ਨਹੀਂ ਸੀ ਹੈਗਾ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਉਹ ਖੁਦਾ ਰਹਿੰਦਾ ਕਿੱਥੇ? ਆਓ, ਬਾਦਸ਼ਾਹ ਪੁੱਛਦਾ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਹੁਣ ਸਰਨਾਮਾ ਦੱਸਣ ਲੱਗੇ ਆ ਵੀ ਉਹ ਖੁਦਾ ਰਹਿੰਦਾ ਕਿੱਥੇ ਆ। ਇੱਕ ਪਾਸੇ ਧੰਨ ਗੁਰੂ ਨਾਨਕ ਦੇਵ ਮਹਾਰਾਜ, ਇੱਕ ਪਾਸੇ ਬਗਦਾਦ ਦਾ ਬਾਦਸ਼ਾਹ ਬਹਿਲੋਲ ਸ਼ਾਹ ਆ। ਬਾਦਸ਼ਾਹ ਕੀ ਸਵਾਲ ਕਰਦਾ ਤੇ ਮਹਾਰਾਜ ਉਹਦਾ ਉੱਤਰ ਇਉਂ ਦਿੰਦੇ ਨੇ।